ਹੱਕ ਪ੍ਰਦਾਨ ਕਰਵਾਇਆ ਗਿਆ। ਇੱਕ ਸੋਲਾਂ ਤੋਂ ਇਕੱਤੀ ਦਸ ਇੱਕੀ ਤੱਕ ਅਤੇ ਬਾਅਦ ਵਿੱਚ ਇਕੱਤੀ ਦਸ ਇੱਕੀ ਤੋਂ ਬਾਅਦ ਵੀ ਸੋਧੇ ਤਨਖਾਹ ਸਕੇਲਾਂ ਵਿੱਚ ਨੌ ਸੋਲਾਂ ਤੇਈ ਸਾਲ ਦਾ ਸਮਾਂਬੱਧ ਤਨਖਾਹ ਸਕੇਲ ਦੇ ਦੇਣ ਦਾ ਫੈਸਲਾ ਜਾਰੀ ਕਰਵਾਇਆ ਗਿਆ। ਜਿਹੜੇ ਕਰਮਚਾਰੀਆਂ ਨੇ ਸੇਵਾ ਮੁਕਤੀ ਵਾਲੇ ਦਿਨ ਤੱਕ ਬਾਰਾਂ ਮਹੀਨੇ ਦੀ ਸੇਵਾ ਮੁਕੰਮਲ ਕਰ ਲਈ ਸੀ, ਪਰ ਉਸ ਦੀ ਅਗਲੀ ਇੰਕਰੀਮੈਂਟ ਮਿਤੀ ਅਗਲੇ ਮਹੀਨੇ ਦੀ ਪਹਿਲੀ ਤਰੀਕ ਨੂੰ ਸੀ, ਨੂੰ ਇੱਕ ਨੋਸ਼ਨਲ ਇੰਕਰੀਮੈਂਟ ਦਾ ਲਾਭ ਦੇ ਕੇ ਪੈਨਸ਼ਨੀ ਲਾਭ ਦੇਣ ਦਾ ਫੈਸਲਾ ਲਾਗੂ ਕਰਵਾਇਆ ਗਿਆ। ਡੇਲੀ ਅਲਾਊਂਸ ਅਤੇ ਰੋਡ ਮਾਈਲੇਜ ਵਿੱਚ ਵਾਧਾ ਕਰਵਾਇਆ ਗਿਆ। ਸੀਆਰਏ ਦੋ ਸੌ ਤਰਾਨਵੇਂ ਬਟਾ ਉੱਨੀ, ਦੋ ਸੌ ਚੁਰਾਨਵੇਂ ਬਟਾ ਉੱਨੀ, ਦੋ ਸੌ ਪਚਾਨਵੇਂ ਬਟਾ ਉੱਨੀ ਅਤੇ ਦੋ ਸੌ ਛਿਆਨਵੇਂ ਬਟਾ ਉੱਨੀ ਦੇ ਕਰਮਚਾਰੀਆਂ ਉੱਪਰ ਕੇਂਦਰੀ ਤਨਖਾਹ ਸਕੇਲਾਂ ਦੀ ਥਾਂ ਬਿਜਲੀ ਨਿਗਮ ਦੇ ਤਨਖਾਹ ਸਕੇਲ ਲਾਗੂ ਕਰਵਾਏ ਗਏ। ਬਿਜਲੀ ਹਾਦਸੇ ਨਾਲ ਜਾਨਾਂ ਗਵਾਉਣ ਵਾਲੇ ਕਰਮਚਾਰੀਆਂ ਦੇ ਪਰਿਵਾਰਾਂ ਨੂੰ ਦੇਣਯੋਗ ਵਿੱਤੀ ਸਹਾਇਤਾ ਦੀ ਰਕਮ ਦਸ ਲੱਖ ਤੋਂ ਵਧਾ ਕੇ ਤੀਹ ਲੱਖ ਰੁਪਏ ਕਰਨ ਦਾ ਸਰਕੂਲਰ ਜਾਰੀ ਕਰਵਾਇਆ ਗਿਆ। ਓਸੀ ਅਤੇ ਉਸ ਦੇ ਬਰਾਬਰ ਦੀਆਂ ਹੋਰ ਕੈਟਾਗਰੀਆਂ ਨੂੰ ਚੌਂਹਠ ਸੌ ਦੀ ਥਾਂ ਦਸ ਹਜ਼ਾਰ ਨੌ ਸੌ ਪੇ ਬੈਂਡ ਦਾ ਪੇ ਬੈਂਡ ਦੇਣ ਦਾ ਫੈਸਲਾ ਲਾਗੂ ਕਰਵਾਇਆ ਗਿਆ। ਤੇਈ ਸਾਲਾਂ ਦੀ ਸੇਵਾ ਸਮੇਂ ਐਡਵਾਂਸ ਤਰੱਕੀ ਇੰਕਰੀਮੈਂਟ ਦਾ ਮਿਲਾਨ ਤੀਜੀ ਤਰੱਕੀ ਸਮੇਂ ਕਰਨ ਦੀਆਂ ਹਦਾਇਤਾਂ ਜਾਰੀ ਕਰਵਾਈਆਂ ਗਈਆਂ। ਭੱਤੇ ਦੁੱਗਣੀ ਦਰਾਂ ਤੇ ਲਾਗੂ ਕਰਵਾਏ ਅਤੇ ਭੱਤਿਆਂ ਦਾ ਬਕਾਇਆ ਭੱਤੇ ਜਾਰੀ ਜਾਰੀ ਕਰਨ ਦੀ ਮਿਤੀ ਦੀ ਥਾਂ ਇੱਕ ਸੱਤ ਇੱਕੀ ਤੋਂ ਲਾਗੂ ਕਰਵਾ ਕੇ ਬਕਾਇਆ ਜਾਰੀ ਕਰਵਾਇਆ ਗਿਆ। ਸਾਨਨ, ਜੋਗਿੰਦਰ ਨਗਰ ਅਤੇ ਬਰੋਟ ਵਿਖੇ ਸੇਵਾ ਕਰ ਰਹੇ ਕਰਮਚਾਰੀਆਂ ਨੂੰ ਇੱਕ ਸੋਲਾਂ ਤੋਂ ਸੋਧੇ ਤਨਖਾਹ ਸਕੇਲਾਂ 'ਚ ਮੁੱਢਲੀ ਤਨਖਾਹ ਉੱਪਰ ਛੇ ਇੰਕਰੀਮੈਂਟ ਦਾ ਬਰਾਬਰ ਹਾਰਡਸ਼ਿਪ ਭੱਤਾ ਦੇਣ ਦਾ ਫੈਸਲਾ ਕਰਵਾਇਆ ਗਿਆ। ਸਮੇਂ-ਸਮੇਂ ਤੇ ਦੋ ਸੌ ਬਾਰਾਂ, ਇੱਕ ਸੌ ਸੋਲਾਂ, ਦੋ ਸੌ ਛੱਬੀ, ਇੱਕ ਸੌ ਪਚਾਨਵੇਂ ਅਤੇ ਇੱਕ ਸੌ ਤੇਤੀ ਅਗੇ ਦਾ ਅਗੇਰੇ ਆਧਾਰ ਤੇ ਬਿਨੈਕਾਰਾਂ ਨੂੰ ਨੌਕਰੀ ਪ੍ਰਦਾਨ ਕਰਵਾਈ ਗਈ। ਇੱਕ ਇੱਕ ਚਾਰ ਤੋਂ ਐਨਪੀਸੀ ਐਨਪੀਐਸ ਅਧੀਨ ਕਵਰ ਕਰਮਚਾਰੀ ਨੂੰ ਸੇਵਾ ਗਰੰਟੀ ਡੈਥ ਗ੍ਰੈਚੀ ਦਾ ਹੱਕ ਦਿਵਾਇਆ ਗਿਆ। ਕਰਮਚਾਰੀ ਦੀ ਮੌਤ ਦੀ ਸੂਰਤ ਵਿੱਚ ਪੁਰਾਣੀ ਪੈਨਸ਼ਨ ਦਾ ਲਾਭ ਸ਼ਰਤਾਂ ਸਹਿਤ ਲਾਗੂ ਕਰਵਾਇਆ ਗਿਆ।